ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮੇਰੇ ਚੈਨਲ 'ਚ ਤੁਹਾਡਾ ਸਵਾਗਤ ਆ। ਤੇ ਅੱਜ ਆਪਾਂ ਬਣਾਵਾਂਗੇ ਚਟਪਟੀ ਜਿਹੀ ਚਟਨੀ ਮੂੰਗਰਿਆਂ ਦੀ। ਮੂੰਗਰਿਆਂ ਦੀ ਚਟਨੀ ਬਹੁਤ ਹੀ ਜ਼ਿਆਦਾ ਸਵਾਦ ਬਣਦੀ ਆ। ਬਿਨਾਂ ਸਕਿਪ ਕੀਤੇ ਵੀਡੀਓ ਨੂੰ ਪੂਰਾ ਦੇਖਿਓ। ਚਲੋ ਫਿਰ ਆਪਾਂ ਚਟਨੀ ਬਣਾਉਣਾ ਸ਼ੁਰੂ ਕਰਦੇ ਹਾਂ। ਹਾਂਜੀ, ਚਟਨੀ ਬਣਾਉਣ ਵਾਸਤੇ ਤੇ ਆਪਾਂ ਇੱਕ ਗੁੱਟੀ ਮੂੰਗਰਿਆਂ ਦੀ ਲਈ ਹੈ ਤੇ ਮੂੰਗਰਿਆਂ ਦੀ ਗੁੱਟੀ ਨੂੰ ਆਪਾਂ ਵਧੀਆ ਜਿਹੇ ਪਾਣੀ ਨਾਲ ਧੋ ਲਿਆ ਗਾ, ਬਿਲਕੁਲ ਇਹਦੇ ਉੱਤੋਂ ਮਿੱਟੀ ਲਾਹਤੀ ਆ। ਹੁਣ ਆਪਾਂ ਇਹਦਾ ਕੀ ਕਰਨਾ ਹੈਗਾ, ਜਿਹੜੇ ਮੂਹਰਲੇ ਪਾਸੇ ਹੈਗੇ ਨਾ, ਇਹਨੂੰ ਆਪਾਂ ਹਟਾ ਦਾਂਗੇ। ਮੂੰਗਰਿਆਂ ਦੀ ਚਟਨੀ ਬਹੁਤ ਜ਼ਿਆਦਾ ਸਵਾਦ ਬਣਦੀ ਹੈ, ਕਿਉਂਕਿ ਇਹ ਵੈਸੇ ਕਰਾਰੇ ਹੁੰਦੇ ਆ ਤੇ ਫਿਰ ਚਟਨੀ ਵੀ ਕਰਾਰੀ ਬਣਦੀ ਹੈ। ਹੁਣ ਆਪਾਂ ਇਹ ਪਾਸੇ ਹਟਾਤੇ ਆ ਤੇ ਆ ਵੀ ਥੋੜ੍ਹੇ ਥੋੜ੍ਹੇ ਪਾਸੇ ਲਾਹ ਦਾਂਗੇ, ਬੈਕ ਸਾਈਡ ਦੀਆਂ ਡੰਡੀਆਂ ਜਿਹੀਆਂ ਹਟਾ ਦਾਂਗੇ। ਤੇ ਛੋਟੀ ਜਿਹੀ ਵੀਡੀਓ, ਕੋਈ ਜ਼ਿਆਦਾ ਵੱਡੀ ਵੀਡੀਓ ਨਹੀਂ ਗੀ, ਵੀਡੀਓ ਨੂੰ ਤੁਸੀਂ ਪੂਰਾ ਵੇਖਿਓ। ਹੁਣ ਆ ਵੀ ਆਪਾਂ ਪਾਸਾ ਹਟਾਤਾ ਗਾ। ਹੁਣ ਆਪਾਂ ਜ਼ਿਆਦਾ ਬਰੀਕ ਵੀ ਨਹੀਂ ਤੇ ਜ਼ਿਆਦਾ ਮੋਟਾ ਵੀ ਨਹੀਂ ਕੱਟਾਂਗੇ। ਇੰਨਾ ਇੰਨਾ ਮੋਟਾ ਆਪਾਂ ਕੱਟਣਾ ਗਾ। ਹਾਂਜੀ, ਹੁਣ ਆਪਾਂ ਮੂੰਗਰਿਆਂ ਨੂੰ ਕੱਟ ਲਿਆ ਗਾ ਤੇ ਜਦੋਂ ਵੀ ਆਪਾਂ ਮੂੰਗਰਿਆਂ ਦੀ ਚਟਨੀ ਬਣਾਉਣੀ ਹੈ ਨਾ, ਤੇ ਮੂੰਗਰੇ ਪੱਕੇ ਨਹੀਂ ਹੋਣੇ ਚਾਹੀਦੇ, ਕੱਚੇ ਮੂੰਗਰੇ ਹੋਣੇ ਚਾਹੀਦੇ ਆ, ਫਿਰ ਕੱਚੇ ਮੂੰਗਰਿਆਂ ਦੀ ਚਟਨੀ ਵਧੀਆ ਬਣਦੀ ਆ। ਹੁਣ ਆਪਾਂ ਇੱਕ ਲੈ ਲਾਂਗੇ ਮਿਕਸੀ ਵਾਲਾ ਜੱਗ ਤੇ ਜੱਗ ਦੇ ਵਿੱਚ ਹੁਣ ਆਪਾਂ ਕੱਟੇ ਹੋਏ ਮੂੰਗਰੇ ਪਾ ਦਾਂਗੇ। ਹਾਂਜੀ, ਤੇ ਲਸਣ ਹੈਗਾ ਥੋੜ੍ਹਾ ਜਿਹਾ ਆਪਣੇ ਕੋਲੇ ਤੇ ਥੋੜ੍ਹਾ ਜਿਹਾ ਹੈਗਾ ਅਦਰਕ ਤੇ ਤਿੰਨ ਹਰੀਆਂ ਮਿਰਚਾਂ। ਹੁਣ ਇਹਨਾਂ ਨੂੰ ਆਪਾਂ ਜ਼ਿਆਦਾ ਪੇਸਟ ਨਹੀਂ ਬਣਾਉਣਾ ਗੇ, ਇਹਨਾਂ ਨੂੰ ਆਪਾਂ ਦਰਦਰਾ ਜਿਹਾ ਪੀਸਣਾ ਹੈਗਾ, ਫਿਰ ਚਟਨੀ ਵਧੀਆ ਬਣਦੀ। ਹੁਣ ਇਹਨਾਂ ਨੂੰ ਆਪਾਂ ਦਰਦਰਾ ਜਿਹਾ ਪੀਸ ਲਾਂਗੇ। ਹਾਂਜੀ, ਮੂੰਗਰਿਆਂ ਨੂੰ ਆਪਾਂ ਪੀਸ ਲਿਆ ਗਾ, ਦਰਦਰਾ ਜਿਹਾ ਪੀਸਿਆ ਗਾ ਤੇ ਦੋ ਵਾਰੀ ਕਰਕੇ ਪੀਸਿਆ ਸੀਗਾ ਆਪਾਂ। ਤਾਂ ਇਸ ਤਰ੍ਹਾਂ ਦੀ ਪੇਸਟ ਆਪਾਂ ਨੂੰ ਚਾਹੀਦਾ ਸੀਗਾ ਚਟਨੀ ਵਾਸਤੇ। ਤੇ ਹੁਣ ਆਪਾਂ ਸਾਰਾ ਪੇਸਟ ਆਪਾਂ ਕੱਢ ਲੈਣੇ ਹੈਗੇ ਇੱਕ ਪਲੇਟ ਦੇ ਵਿੱਚ। ਹਾਂਜੀ, ਚਟਨੀ ਬਣਾਉਣ ਵਾਸਤੇ ਤੇ ਕੜਾਹੀ ਨੂੰ ਆਪਾਂ ਗੈਸ ਤੇ ਰੱਖ ਲਿਆ। ਚਟਨੀ ਆਪਾਂ ਬਣਾਵਾਂਗੇ ਤੜਕੇ ਵਾਲੀ। ਤੇ ਹੁਣ ਕੜਾਹੀ ਦੇ ਵਿੱਚ ਇੱਕ ਚਮਚ ਪਾ ਦਾਂਗੇ ਆਪਾਂ ਘਿਓ। ਘਿਓ ਦੀ ਥਾਂ ਤੇ ਆਪਾਂ ਰਿਫਾਈਂਡ ਤੇਲ ਵੀ ਵਰਤ ਸਕਦੇ ਹਾਂ। ਹੁਣ ਆਪਾਂ ਘਿਓ ਗਰਮ ਤੇ ਇੱਕ ਵੇਟ ਕਰਾਂਗੇ। ਹਾਂਜੀ, ਘਿਓ ਗਰਮ ਹੋ ਗਿਆ ਤੇ ਇੱਕ ਚਮਚ ਪਾ ਦਾਂਗੇ ਆਪਾਂ ਸਾਬਤ ਜੀਰਾ। ਜੀਰੇ ਨੂੰ ਆਪਾਂ ਹੁਣ ਹਲਕਾ ਜਿਹਾ ਭੁੰਨ ਲਾਂਗੇ। ਫੁੱਲ ਫਲੇਮ ਤੇ ਆਪਾਂ ਘਿਓ ਨੂੰ ਗਰਮ ਕਰ ਲਿਆ ਸੀ, ਹੁਣ ਆਪਾਂ ਗੈਸ ਥੋੜ੍ਹਾ ਜਿਹਾ ਸਲੋ ਕਰਤਾ ਹੈਗਾ। ਜੀਰੇ ਨੂੰ ਆਪਾਂ ਭੁੰਨ ਲਿਆ ਗਾ। ਹੁਣ ਆਪਾਂ ਪਾ ਦਾਂਗੇ ਦੋ ਪਿਆਜ਼ ਬਰੀਕ ਕੱਟੇ ਹੋਏ। ਤੇ ਆਪਾਂ ਇਹਨਾਂ ਨੂੰ ਜ਼ਿਆਦਾ ਨਹੀਂ ਭੁੰਨਣਾ ਗਾ, ਹਲਕਾ ਜਿਹਾ ਕੱਚਾਪਣ ਜਿਹਾ ਦੂਰ ਹੋ ਜੇ, ਬਸ ਉਦੋਂ ਤੱਕ ਹੀ ਆਪਾਂ ਇਹਨਾਂ ਨੂੰ ਭੁੰਨਣਾ ਗਾ। ਹਾਂਜੀ, ਪਿਆਜ਼ ਨੂੰ ਆਪਾਂ ਹਲਕਾ ਜਿਹਾ ਭੁੰਨ ਲਿਆ ਗਾ। ਹੁਣ ਆਪਾਂ ਪਾ ਦਾਂਗੇ ਦਰਦਰੇ ਜਿਹੇ ਪੀਸੇ ਹੋਏ ਮੂੰਗਰੇ। ਜਦੋਂ ਸਰਦੀ ਜਾਂਦੀ ਹੁੰਦੀ ਹੈ ਨਾ, ਜਿਵੇਂ ਆਹ ਦਿਨ ਜਿਹੇ ਹੋ ਗਏ ਹਨਾ, ਕੱਚੀ ਪੱਕੀ ਰੁੱਤ ਜਿਹੀ ਹੁੰਦੀ ਹੈ, ਤੇ ਇਹਨਾਂ ਦਿਨਾਂ ਵਿੱਚ ਚਟਨੀ ਬਹੁਤ ਜ਼ਿਆਦਾ ਸਵਾਦ ਲੱਗਦੀ ਹੈ। ਸਬਜ਼ੀ ਨਾਲੋਂ ਜ਼ਿਆਦਾ ਨਾ ਚਟਨੀ ਸਵਾਦ ਲੱਗਦੀ ਹੈ। ਤੁਸੀਂ ਘਰ ਵਿੱਚ ਜ਼ਰੂਰ ਬਣਾ ਕੇ ਦੇਖਿਓ ਆਹ ਜਿਹੜੇ ਤਰੀਕੇ ਨਾਲ ਆਪਾਂ ਇਹ ਚਟਨੀ ਬਣਾਈ ਜਾਂਦੇ ਹਾਂ। ਤੇ ਤਰੀਕਾ ਵੀ ਆਪਾਂ ਬਹੁਤ ਸੌਖਾ ਦੱਸਿਆ ਹੈਗਾ।
ਬਸ ਇੱਕ ਅੱਧਾ ਮਿੰਟ ਹੀ ਆਪਾਂ ਸੇਕ ਲਵਾਉਣਾ ਮੂੰਗਰਿਆਂ ਨੂੰ। ਇਹ ਆਪਾਂ ਚਟਨੀ ਵਾਸਤੇ ਵੱਡੇ ਮੂੰਗਰੇ ਲਏ ਸੀਗੇ। ਜੇ ਤੁਹਾਡੇ ਕੋਲੇ ਛੋਟੇ ਮੂੰਗਰੇ ਹੁੰਦੇ ਨਾ ਇੱਕ, ਉਹਨਾਂ ਦੀ ਵੀ ਚਟਨੀ ਬਹੁਤ ਜ਼ਿਆਦਾ ਸਵਾਦ ਬਣਦੀ ਹੈ। ਤੁਸੀਂ ਉਹ ਵੀ ਮੂੰਗਰੇ ਲੈ ਸਕਦੇ ਹੋ ਚਟਨੀ ਵਾਸਤੇ। ਹੁਣ ਆਪਾਂ ਮੂੰਗਰਿਆਂ ਨੂੰ ਵੀ ਹਲਕਾ ਜਿਹਾ ਭੁੰਨ ਲਿਆ ਗਾ। ਹੁਣ ਪਾ ਦਾਂਗੇ 2 ਟਮਾਟਰ ਬਰੀਕ ਕੱਟੇ ਹੋਏ। ਟਮਾਟਰ ਨੂੰ ਵੀ ਨਹੀਂ ਆਪਾਂ ਬਸ ਜ਼ਿਆਦਾ ਭੁੰਨਣਾ, ਹਲਕਾ ਜਿਹਾ ਭੁੰਨਣਾ ਹੈਗਾ, ਕਿਉਂਕਿ ਸਾਰੇ ਸਮਾਨ ਨੂੰ ਆਪਾਂ ਥੋੜ੍ਹਾ ਥੋੜ੍ਹਾ ਹੀ ਭੁੰਨਣਾ ਹੈਗਾ। ਜੇ ਆਪਾਂ ਜ਼ਿਆਦਾ ਭੁੰਨ ਲਾਂਗੇ ਨਾ, ਤਾਂ ਚਟਨੀ ਵਧੀਆ ਨਹੀਂ ਬਣਦੀ। ਹੁਣ ਆਪਾਂ ਮਸਾਲੇ ਐਡ ਕਰਾਂਗੇ। ਨਮਕ ਪਾਵਾਂਗੇ ਸਵਾਦ ਅਨੁਸਾਰ, ਥੋੜ੍ਹਾ ਜਿਹਾ ਪਾ ਦਾਂਗੇ ਆਪਾਂ ਕਾਲਾ ਨਮਕ, ਥੋੜ੍ਹੀ ਜਿਹੀ ਪਾ ਦਾਂਗੇ ਪੀਸੀ ਲਾਲ ਮਿਰਚ ਪਾਊਡਰ, ਕਿਉਂਕਿ ਆਪਾਂ ਹਰੀਆਂ ਮਿਰਚਾਂ ਵੀ ਐਡ ਕੀਤੀਆਂ। ਅੱਧਾ ਚਮਚ ਪਾ ਦਾਂਗੇ ਆਪਾਂ ਚਾਟ ਮਸਾਲੇ ਦਾ। ਇਹਦੇ ਨਾਲ ਕੀ ਹੈ, ਚਟਨੀ ਚਟਪਟੀ ਤੇ ਟੇਸਟੀ ਬਣਦੀ। ਹੁਣ ਆਪਾਂ ਇਹਨਾਂ ਨੂੰ ਮਿਲਾ ਲੈਂਦੇ ਹਾਂ। ਹੁਣ ਆਪਾਂ ਪਾ ਦਾਂਗੇ ਕੱਟਿਆ ਹੋਇਆ ਹਰਾ ਧਨੀਆ। ਬਸ 2 ਮਿੰਟ ਹੀ ਸੇਕ ਲਵਾਵਾਂਗੇ, ਜ਼ਿਆਦਾ ਸੇਕ ਨਹੀਂ ਲਵਾਉਂਦੇ ਆਪਾਂ। ਹਾਂਜੀ, 2 ਮਿੰਟ ਆਪਾਂ ਹੁਣ ਸੇਕ ਲਵਾ ਲਿਆ ਤੇ ਮੂੰਗਰਿਆਂ ਦੀ ਚਟਪਟੀ ਜਿਹੀ ਚਟਨੀ ਬਣ ਕੇ ਹੋ ਗਈ ਹੈ ਰੈਡੀ। ਤੁਸੀਂ ਦੇਖ ਸਕਦੇ ਹੋ, ਸਿਰਫ 5-7 ਮਿੰਟ ਹੀ ਲੱਗਿਆ ਚਟਨੀ ਬਣਾਉਣ ਤੇ, ਕੋਈ ਜ਼ਿਆਦਾ ਟਾਈਮ ਨਹੀਂ ਲੱਗਿਆ ਚਟਨੀ ਬਣਾਉਣ ਤੇ। ਤੇ ਹੁਣ ਆਪਾਂ ਗੈਸ ਕਰ ਦਾਂਗੇ ਬੰਦ, ਇੱਕ ਭਾਂਡੇ ਦੇ ਵਿੱਚ ਚਟਨੀ ਨੂੰ ਕੱਢ ਲਾਂਗੇ। ਚਟਨੀ ਹੁਣ ਆਪਾਂ ਇੱਕ ਭਾਂਡੇ ਦੇ ਵਿੱਚ ਕੱਢ ਲੈਣੀ। ਦੇਖੋ ਕਿੰਨੀ ਵਧੀਆ, ਦੇਖਣ 'ਚ ਹੀ ਵਧੀਆ ਲੱਗਦੀ ਆ ਤੇ ਖਾਣ 'ਚ ਤਾਂ ਤੁਹਾਨੂੰ ਪਤਾ ਹੀ ਵੀ ਚਟਨੀ ਸਵਾਦ ਹੁੰਦੀ ਆ। ਦੇਖ ਕੇ ਭੁੱਖ ਲੱਗੂਗੀ ਇਸ ਤਰ੍ਹਾਂ ਮੂੰਗਰਿਆਂ ਦੀ ਚਟਨੀ ਨੂੰ ਜਦੋਂ ਵੀ ਤੁਸੀਂ ਬਣਾਓਗੇ। ਤੇ ਕਮੈਂਟ ਕਰਕੇ ਤੁਸੀਂ ਜ਼ਰੂਰ ਦੱਸ ਦਿਓ ਵੀ ਅਸੀਂ ਵੀ ਚਟਨੀ ਬਣਾਈ ਹੈਗੀ, ਇੰਨੀ ਸਵਾਦ ਬਣੀ ਆ। ਹਾਂਜੀ, ਹੁਣ ਆਪਾਂ ਇੱਕ ਭਾਂਡੇ ਦੇ ਵਿੱਚ ਚਟਨੀ ਨੂੰ ਕੱਢ ਲਿਆ। ਦੇਖੋ ਕਿੰਨੀ ਵਧੀਆ ਬਣੀ ਆ। ਤੇ ਇਸ ਤਰੀਕੇ ਨਾਲ ਤੁਸੀਂ ਜ਼ਰੂਰ ਬਣਾ ਕੇ ਦੇਖੋ। ਜੇ ਚਟਨੀ ਬਣਾਉਣ ਦਾ ਤੁਹਾਨੂੰ ਤਰੀਕਾ ਵਧੀਆ ਲੱਗਿਆ ਹੋਵੇ ਤੇ ਮੇਰੀ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ। ਤੇ ਜੇ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਤੇ ਮੇਰੇ ਚੈਨਲ ਤੁਸੀਂ ਜ਼ਰੂਰ ਸਬਸਕ੍ਰਾਈਬ ਕਰ ਦਿਓ। ਮਿਲਦੇ ਹਾਂ ਆਪਾਂ ਨਵੀਂ ਰੈਸਪੀ ਨਾਲ। Thank you.